ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਬਾਈ ਜੀ ਆਪਾਂ ਖੜ੍ਹੇ ਆਂਗੇ ਹਰੀਕੇ ਪੱਤਨ ਤੇ ਬਹੁਤ ਵੀਰਾਂ ਨੇ ਦੇਖਿਆ ਹੋਣੀ ਆ ਇਹ ਚੀਜ਼, ਤੁਹਾਨੂੰ ਦਿਖਾ ਰਹੇ ਆਂਗੇ ਤੇ ਬਹੁਤਾਂ ਨੇ ਨਹੀਂ ਦੇਖੀ ਹੋਣੀ ਤੇ ਸੋਚਿਆ ਆਪਾਂ ਅੱਜ ਲੰਘੇ ਸੀ ਤੇ ਆਪਾਂ ਦਿਖਾ ਦਈਏ ਤੁਹਾਨੂੰ। ਤੇ ਇਹ ਕਿਹੜਾ ਹਰੀਕੇ ਪੱਤਣ ਵਾਲਾ ਕਿਹੜਾ ਹੈਡ ਆ, ਹੈਡ ਤੋਂ ਸਾਈਡ ਦੀ ਬਣੀ ਵੀ ਹੈਗੀ ਤੇ ਕਿਤੇ ਬਰਡ ਬਹੁਤ ਆਉਂਦੇ ਆ, ਮਤਲਬ ਪੰਛੀ ਬਹੁਤ ਆਉਂਦੇ, ਲੱਖਾਂ ਦੇ ਹਿਸਾਬ ਨਾਲ ਆਉਂਦੇ ਹੈਗੇ। ਤੇ ਸੋਚਿਆ ਆਪਾਂ ਵੀਡੀਓ ਬਣਾਈਏ ਤੁਹਾਡੇ ਵਾਸਤੇ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਨਾਲੇ ਪੇਜ ਨੂੰ ਕਰੋ Follow. ਤੇ ਤੁਹਾਨੂੰ ਸਾਰੀ ਤੁਹਾਨੂੰ location ਬਹੁਤ ਸੋਹਣੀ ਆ ਬਾਈ ਇੱਥੇ। ਤੇ ਕਦੋਂ ਤੁਸੀਂ ਇੱਧਰ ਨੂੰ ਆਉਂਦੇ ਆਂਗੇ ਤੇ ਆਇਓ ਤੇ ਨਾਲੇ ਇੱਥੇ ਚਲੋ ਬੱਚਿਆਂ ਨੂੰ ਦਿਖਾਇਓ। ਤੇ ਬਾਈ ਨਾਲ ਇੱਥੇ ਗੱਲ ਕੀਤੀ ਸੀਗੀ ਤੇ ਨਵੰਬਰ ਦੇ ਮਹੀਨੇ ਤੋਂ ਲੈ ਕੇ ਜਨਵਰੀ ਦੇ ਮਹੀਨੇ ਤੱਕ ਪੰਛੀ ਆਉਂਦੇ ਹੈਗੇ। ਤੇ ਹੁਣ ਥੋੜ੍ਹਾ ਚਲੋ ਆਪਾਂ ਹੋ ਗਏ ਲੇਟ ਤੇ ਤੁਹਾਨੂੰ ਸਾਰੀ ਬਾਈ location ਵੀ ਦਿਖਾਵਾਂਗੇ। ਤੇ ਬਹੁਤ ਵਧੀਆ ਬਣਿਆ ਹੋਇਆ ਬਾਈ ਇੱਥੇ। ਇੱਧਰ ਨਾਲ ਆ ਗਿਆ ਦਰਿਆ ਤੇ ਉੱਧਰ ਬਾਈ ਜੀ ਇਹ ਮੇਨ ਐਂਟਰੀ ਇੱਥੋਂ ਦੀ ਹੈਗੀ, ਤੁਹਾਨੂੰ ਦੱਸ ਦਈਏ। ਤੇ ਕਿੱਥੇ ਗੁਰਦੁਆਰਾ ਸਾਹਿਬ ਆ ਗਿਆ, ਉਹਦੇ ਨਾਲ ਨਾਲ ਜਾਂਦੀ ਹੈਗੀ ਤੇ ਤੁਹਾਨੂੰ ਉਹ ਵੀ ਨਾਲ ਸ਼ਾਟ ਲਾਵਾਂਗੇ, ਉਹ ਦੇਖ ਲਿਓ। ਤੇ ਬਹੁਤ ਵਧੀਆ ਬਾਈ ਇੱਥੇ ਤੇ ਸ਼ਾਂਤੀ ਹੈਗੀ ਤੇ ਬੱਚਿਆਂ ਨੂੰ ਦਿਖਾਉਣ ਵਾਲੀ। ਵੈਸੇ ਉਹ ਕਿਹੜੇ ਮਹੀਨੇ ਹੈਗੇ, ਨਵੰਬਰ ਤੋਂ ਲੈ ਕੇ ਫਰਵਰੀ ਤੱਕ, ਤੇ ਉਦੋਂ ਬਹੁਤ ਪੰਛੀ ਆਉਂਦੇ ਨੇ। ਤੇ ਦੇਖੋ ਬਾਈ ਜੀ, ਤੇ ਆਪਣੇ ਵੈਸੇ ਪੰਜਾਬ 'ਚ ਬਹੁਤ ਚੀਜ਼ਾਂ ਹੈਗੀਆਂ ਘੁੰਮਣ ਵਾਲੀਆਂ। ਤੇ ਆਪਾਂ ਬਾਹਰ ਵੈਸੇ ਪਹਾੜਾਂ ਕੰਨੀ ਜਾਂਦੇ ਹਾਂ, ਹਿਮਾਚਲ ਕੰਨੀ ਜਾਂਦੇ ਹਾਂ, ਨਾਲੇ ਆਪਾਂ ਬੇਇੱਜ਼ਤੀਆਂ ਕਰਾਉਂਦੇ ਹਾਂ, ਨਾਲੇ ਖਰਚਾ ਕਰਦੇ ਹਾਂ। ਤੇ ਘੁੰਮਣ ਵਾਸਤੇ ਇੱਥੇ ਬਹੁਤ ਵਧੀਆ ਚੀਜ਼ ਹੈਗੀ ਆ। ਤੇ ਤੁਹਾਨੂੰ ਅੱਗੇ ਸਾਰਾ ਅੱਗੇ ਵੀ ਦਿਖਾਉਂਦੇ ਹਾਂ ਵਿਊ। ਤੇ ਅੱਗੇ ਵਧੀਆ ਬਾਈ ਜੰਗਲ ਹੈਗਾ, ਕਾਫੀ ਵਧੀਆ ਬਣੀ ਹੋਈ ਆ ਬਾਈ ਇੱਥੇ। ਤੇ ਸੇਫ ਆ ਕੰਮ ਬਾਈ, ਤੇ ਕੋਈ ਮਤਲਬ ਇੱਥੇ ਕੋਈ ਖਤਰੇ ਵਾਲੀ ਗੱਲ ਨਹੀਂ ਗੀ। ਇੱਕ ਤਰ੍ਹਾਂ ਦੇ ਇੱਥੇ ਪੰਛੀ ਆਉਂਦੇ ਨੇ। ਤੇ ਆਹ ਬਣਿਆ ਹੋਇਆ ਇਹਨਾਂ ਦਾ ਸਾਈਨ। ਤੇ ਅੱਗੇ ਵੀ ਤੁਹਾਨੂੰ ਦਵਾਉਂਦੇ ਹਾਂ ਗੇੜਾ ਵਿੱਚ। ਤੇ ਬਾਕੀ ਬਾਈ ਬਹੁਤ ਵਧੀਆ ਠੰਡਾ ਜਿਹਾ ਏਰੀਆ ਹੈਗਾ। ਤੁਹਾਨੂੰ ਪਤਾ ਵੀ ਨਹਿਰ ਤੇ ਦਰਿਆ ਦੇ ਉੱਤੇ ਆ ਜਮਾਂ। ਕਿਹੜੀਆਂ ਇੱਥੇ ਦੋ ਨਹਿਰਾਂ ਲੰਘਦੀਆਂ ਹੈਗੀਆਂ, ਉਸ ਸਾਈਡ ਦੇ ਉੱਤੇ ਹੈਗੀਆਂ। ਤੇ ਨਾਲ ਦਰਿਆ। ਬਹੁਤ ਵਧੀਆ ਚੀਜ਼ ਆ ਬਾਈ। ਤੇ ਕਦੇ ਵੱਜਿਆ ਗੇੜਾ ਤਾਂ ਦੇਖ ਕੇ ਜਾਇਓ। ਤੇ ਕਿਹੜਾ ਉਹ ਪਹਿਲਾਂ ਵੀ ਆਪਾਂ ਗੱਲ ਕੀਤੀ ਹੈਗੀ, ਤੇ ਕਿਹੜਾ ਆਪਾਂ ਹਿਮਾਚਲ ਕੰਨੀ ਜਾਂਦੇ ਹਾਂ ਜਾਂ ਘੁੰਮਣ ਕੰਨੀ ਜਾਂਦੇ ਹੈਗੇ ਦੂਰ ਦੂਰ, ਤੇ ਕਿਹੜੇ ਪੰਛੀਆਂ ਦੇ ਪ੍ਰੇਮੀ ਆ ਵੈਸੇ ਖਾਸ, ਤੇ ਉਹ ਚੀਜ਼ਾਂ ਬਾਈ ਇੱਥੇ ਬਹੁਤ ਵਧੀਆ ਚੀਜ਼ਾਂ ਹੈਗੀਆਂ ਦੇਖਣ ਵਾਲੀਆਂ। ਤੇ ਬਹੁਤ ਸ਼ਾਂਤੀ ਆ। ਤੇ ਸੌਰੀ ਅਸੀਂ ਹੋ ਗਏ ਲੇਟ, ਤੇ ਅਗਲੇ ਚਲੋ ਸੀਜ਼ਨ ਆਊਗਾ ਤੇ ਆਪਾਂ ਉਦੋਂ ਫਿਰ ਪਾਵਾਂਗੇ ਵੀਡੀਓ। ਤੇ ਕਾਫੀ ਏਰੀਆ ਬਾਈ ਇਹ। ਇੱਥੋਂ ਇੱਥੇ ਪਾਣੀ ਲਈ ਬੱਸ ਚੱਲਣੀ ਸੀਗੀ, ਉਹ ਇੱਥੋਂ 2 ਕਿਲੋਮੀਟਰ ਦੂਰ ਹੈਗੀ। ਤੇ ਉਹ ਆਪਾਂ ਅਗਲੀ ਵੀਡੀਓ 'ਚ ਪਾਵਾਂਗੇ ਵੀ ਉਹ ਕਿੱਥੋਂ ਚੱਲਦੀ ਆ ਬੱਸ।
ਤੇ ਜੰਗਲ ਵਾਲੀ ਫੀਲਿੰਗ ਹੈਗੀ ਤੇ ਨਾਲ ਦਰਿਆ। ਬਹੁਤ ਵਧੀਆ ਏਰੀਆ ਹੈਗਾ ਤੇ ਵੀਡੀਓ ਨੂੰ ਕਰੋ ਸ਼ੇਅਰ ਤੇ ਅਗਲੀ ਵੀਡੀਓ 'ਚ।